ਤੁਸੀਂ ਮੇਰੇ ਵੀਰੋ ਖਡੂਰ ਸਾਹਿਬ ਵਾਲਿਓ, ਤੁਸੀਂ ਗਦਾਰੀ ਨਹੀਂ ਕਰਨੀ। ਤੁਸੀਂ ਆਪਦੇ ਧਰਮ ਤੇ ਪੱਕੇ ਰਹਿ ਕੇ ਵੀ ਵਿਰੋਧੀ ਪਾਰਟੀਆਂ ਨੂੰ ਛੱਡ ਕੇ ਤੇ ਵੋਟਾਂ ਇਹਨੂੰ ਪਾਉਣੀਆਂ ਨੇ। ਆਂਹਦਾ ਸੀ ਮੈਂ ਬੀਬੀਆਂ ਨੂੰ ਹਜ਼ਾਰ ਰੁਪਈਆ ਪਾਵਾਂਗਾ, ਮੈਂ ਸੱਥਾਂ ਚੋਂ ਸਰਕਾਰ ਚਲਾਵਾਂਗਾ, ਮੈਂ ਧਰਨੇ ਨਾ ਲੱਗਣ ਦਿਆਂਗਾ, ਮੈਂ ਕੁਕੜੀ ਮਰੀ ਦੇ ਪੈਸੇ ਦਿਆਂਗਾ, ਮੈਂ ਬੱਕਰੀ ਮਰੀ ਦੇ ਵੀ ਪੈਸੇ ਦਿਆਂ। ਉਹਦਾ ਫਿਰ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਂਦਾ ਤੇ ਲੋਕ ਵੀ ਲੱਗੇ ਜਾਂਦੇ ਨੇ, ਆਂਹਦੇ ਨੇ ਉਹ ਗੰਦਾ ਗਦਾਰ ਜਾਂਦਾ ਹੈ।
ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੀ ਕੱਲ੍ਹ ਦੀ ਖਬਰ ਚੱਲ ਰਹੀ ਹੈ ਨਿਊਜ਼ ਕਿ ਉਹਨਾਂ ਨੇ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਖਲੋਣਾ ਵਾ, ਇਹਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ?
ਇਹਦੇ ਬਾਰੇ ਸਾਡਾ ਵਿਚਾਰ ਇਹ ਆ ਵੀ ਆਪਣਾ ਜਿਹੜਾ ਰਾਜਦੀਪ ਸਿੰਘ ਖਾਲਸਾ ਵਕੀਲ ਉੱਥੇ ਮਿਲਣ ਗਿਆ ਸੀ, ਕੱਲ੍ਹ ਉਹਨੇ ਮੁਲਾਕਾਤ ਕੀਤੀ ਏ ਤੇ ਕਰਕੇ ਉਹਨੇ ਪੋਸਟ ਪਾਈ ਏ ਬਈ ਉੱਥੋਂ ਇਹ ਖਡੂਰ ਸਾਹਿਬ ਤੋਂ ਖਲੋਵੇਗਾ, ਤੇ ਅਜੇ ਪੁਸ਼ਟੀ ਨਹੀਂ ਆਪਾਂ ਕਰ ਸਕਦੇ ਇਸ ਗੱਲ ਦੀ। ਤੇ ਜਿਹੜੀ ਸੰਗਤ ਏ ਆਪਣੀ ਮਾਝੇ ਦੀ, ਖਡੂਰ ਸਾਹਿਬ ਦੀ, ਉਹ ਚਾਹੁੰਦੀ ਬਹੁਤ ਜ਼ਿਆਦਾ ਏ ਵੀ ਭਾਈ ਸਾਹਿਬ ਜੇ ਖਲੋਣ ਤੇ ਅਸੀਂ ਭਾਈ ਸਾਹਿਬ ਦੇ ਨਾਲ ਆ ਤੇ ਵੋਟਾਂ ਪਾਵਾਂਗੇ। ਤੇ ਮੈਂ ਇਹ ਗੱਲ ਇੱਕ ਇਹਨਾਂ ਮੰਨ, ਜੇ ਭਾਈ ਸਾਹਿਬ ਜਾਣ ਖਲੋ ਤੇ ਤੁਸੀਂ ਮੇਰੇ ਵੀਰੋ ਖਡੂਰ ਸਾਹਿਬ ਵਾਲਿਓ, ਤੁਸੀਂ ਗਦਾਰੀ ਨਹੀਂ ਕਰਨੀ। ਤੁਸੀਂ ਆਪਦੇ ਧਰਮ ਤੇ ਪੱਕੇ ਰਹਿ ਕੇ ਵੀ ਵਿਰੋਧੀ ਪਾਰਟੀਆਂ ਨੂੰ ਛੱਡ ਕੇ ਤੇ ਵੋਟਾਂ ਇਹਨੂੰ ਪਾਉਣੀਆਂ ਨੇ, ਇਹਨੂੰ ਜਿਤਾਉਣਾ ਏ। ਇਹ ਨਾ ਹੋਵੇ ਆਪਣੀ ਬੀਬੀ ਖਾਲੜਾ ਜੀ ਦਾ ਬਹੁਤ ਯੋਗਦਾਨ ਸੀ ਤੇ ਲੋਕਾਂ ਨੇ ਚੱਲ ਵੋਟਾਂ ਨੂੰ ਬਥੇਰੀ ਪੈ ਗਈ ਏ ਤੇ ਥੋੜ੍ਹੀ ਜਿਹੀ ਲੋਕਾਂ ਜਿਹੜੀ ਗਦਾਰੀ ਕੀਤੀ ਏ, ਤੇ ਗਦਾਰੀ ਕਰਨੀ ਨਹੀਂ ਚਾਹੀਦੀ। ਤੇ ਗਦਾਰੀ ਵੀ ਬੰਦੇ ਜਿਹੜੇ ਆਣ ਕੇ ਰਲ ਕੇ ਵਿੱਚ ਤੇ ਉਹ ਹੀ ਗਦਾਰ ਬਣ ਜਾਂਦੇ ਨੇ। ਪਹਿਲਾਂ ਭੇਤ ਲੈਣਾ ਚਾਹ ਕੇ ਭੇਤ ਲੈ ਲੈ ਕੇ ਪਾਰਟੀਆਂ 'ਚ ਵੜ ਕੇ ਤੇ ਬਾਅਦ ਵਿੱਚ ਫਿਰ ਉਹ ਗਦਾਰੀ ਕਰਦੇ ਨੇ।
ਹੂੰ ਹਾਂਜੀ ਹਾਂਜੀ।
ਤੇ ਮੈਂ ਇਹ ਬੰਦਿਆਂ ਨੂੰ ਤੁਹਾਡੇ ਰਾਹੀਂ ਆਹਨਾ ਵੀ ਤੁਸੀਂ ਗਦਾਰ, ਤੁਹਾਡਾ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਂਦਾ ਏ ਤੇ ਪਤਾ ਲੱਗਣੋਂ ਨਹੀਂ ਰਹਿੰਦਾ ਜਿਹੜਾ ਬੰਦਾ ਗਦਾਰੀ ਕਰਦਾ ਹੈ, ਉਹਦਾ ਪਤਾ ਨਹੀਂ ਲੱਗਣੋਂ ਰਹਿੰਦਾ।
ਬਿਲਕੁਲ ਸਹੀ।
ਤੇ ਉਹਦਾ ਫਿਰ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਂਦਾ ਤੇ ਲੋਕ ਵੀ ਲੱਗੇ ਜਾਂਦੇ ਨੇ, ਆਂਹਦੇ ਨੇ ਉਹ ਗੰਦਾ ਗਦਾਰ ਜਾਂਦਾ ਏ।
ਬਿਲਕੁਲ। ਹਾਂਜੀ।
ਤੇ ਤੁਸੀਂ ਜੇ ਕਿਸੇ ਪਾਰਟੀ ਨਾਲ ਖਲੋਣਾ ਏ ਤੇ ਵੱਜ ਗੱਜ ਕੇ ਖਲੋਇਆ ਕਰੋ, ਬੇਧੜਕ ਹੋ ਕੇ। ਤੇ ਤੁਸੀਂ ਬੰਦਾ ਵੇਖ ਕੇ ਵੋਟ ਪਾਇਆ ਕਰੋ। ਅੱਗੇ ਅਸੀਂ ਗਏ ਆ ਠੱਗੇ, ਭਗਤ ਸਿੰਘ ਦੀ ਪੱਗ ਨੂੰ ਉਹਨੇ ਦਿੱਤੀ ਲਾਜ ਲਾ। ਅਸੀਂ ਭਗਤ ਸਿੰਘ ਦੀ ਪੱਗ ਨੂੰ ਵੋਟਾਂ ਲੋਕਾਂ ਨੇ ਪਾਈਆਂ ਨੇ, ਜਿਹੜਾ ਖੜਕ ਕਲਾਂ ਜਾ ਕੇ ਉਹਨੇ ਸਹੁੰ ਚੱਕੀ ਸੀ ਭਗਵੰਤ ਮਾਨ ਨੇ, ਤੇ ਉਹ ਇੱਕ ਵਾਅਦੇ ਤੇ ਨਹੀਂ ਪੂਰਾ ਲੱਥਾ, ਇੱਕ ਵਾਅਦਾ ਵੀ ਕਿਹੋ ਜਿਹਾ ਹੁੰਦਾ ਹੈ। ਆਂਹਦਾ ਸੀ ਮੈਂ ਬੀਬੀਆਂ ਨੂੰ ਹਜ਼ਾਰ ਰੁਪਈਆ ਪਾਵਾਂਗਾ, ਮੈਂ ਸੱਥਾਂ ਚੋਂ ਸਰਕਾਰ ਚਲਾਵਾਂਗਾ, ਮੈਂ ਧਰਨੇ ਨਾ ਲੱਗਣ ਦਿਆਂਗਾ, ਮੈਂ ਕੁਕੜੀ ਮਰੀ ਦੇ ਪੈਸੇ ਦਿਆਂਗਾ, ਮੈਂ ਬੱਕਰੀ ਮਰੀ ਦੇ ਵੀ ਪੈਸੇ ਦਿਆਂਗਾ। ਸਾਡੇ ਵੀਰਾਂ ਤੇ ਭਰਾਵਾਂ ਦੇ ਵੇਖ ਲੋ ਝੋਨੇ ਡੁੱਬ ਗਏ, ਕਿਲੋ ਕਿਲੋ ਕਿਸੇ ਵੀਰ ਮੇਰੇ ਨੂੰ ਝੋਨਾ ਨਹੀਂ ਹੋਇਆ, ਇੰਨਾ ਪਾਣੀ ਆਇਆ ਹੈ, ਘਰ ਢਹਿ ਗਏ, ਮੱਝਾਂ ਡੰਗਰ ਮਰ ਗਏ ਤੇ ਉਹਨਾਂ ਨੂੰ ਇੱਕ ਪੈਸਾ ਨਹੀਂ ਅਜੇ ਮਿਲਿਆ। ਮੈਨੂੰ ਕੋਈ ਬੰਦਾ ਫੋਨ ਕਰਕੇ ਤੁਹਾਡੇ ਰਾਹੀਂ ਆਖ ਦੇਵੇ ਸਾਨੂੰ ਪੈਸੇ ਮਿਲੇ ਨੇ। ਤੇ ਇਹ ਜਿਹੜਾ ਗਦਾ ਬਈ ਬੰਦੇ ਧੋਖੇ 'ਚ ਲੈ ਗਏ, ਨਹੀਂ ਕਿ ਮੁੱਖ ਮੰਤਰੀ ਧੋਖੇ 'ਚ ਬਣਿਆ ਏ। ਲੋਕਾਂ ਨੂੰ ਆਸਾਂ ਤੇ ਉਮੀਦਾਂ ਬਹੁਤ ਜ਼ਿਆਦੀਆਂ ਸੀ ਤੇ ਉਹਨੂੰ ਬਾਨਵੇਂ ਸੀਟਾਂ ਦੇ ਕੇ ਆਪਣੇ ਪੰਜਾਬ ਨੇ ਜਿਤਾਇਆ ਏ। ਜਿਤਾਇਆ ਇਸ ਕੰਮ ਲਈ ਹੀ, ਉਹ ਦੂਜੀਆਂ ਸਰਕਾਰਾਂ ਤੋਂ ਅੱਕੇ ਤੇ ਥੱਕੇ ਪਏ ਸੀ, ਉਹ ਸਰਕਾਰਾਂ ਤੋਂ ਕੁੱਟੇ ਤੇ ਮਾਰੇ ਤੇ ਕੁਚਲੇ ਪਏ ਸੀ, ਤੇ ਉਹਨਾਂ ਹੁਣ ਆਖਿਆ ਚਲ ਸਰਕਾਰ ਨੂੰ ਬਦਲ ਦਿੰਨੇ ਆ। ਤੇ ਕੋਈ ਵਿਚਾਰਾ ਮੋਬਾਈਲ ਬਣਾਉਣ ਵਾਲਾ, ਕੋਈ ਪੈਂਚਰ ਲਾਉਣ ਵਾਲਾ, ਕੋਈ ਕਿਸੇ ਵਾਲਾ, ਜਿਹਨੂੰ ਮੇਰੇ ਵਰਗੇ ਨੂੰ ਪੱਠੇ ਪਾਉਣ ਵੀ ਨਹੀਂ ਘਰ ਚ ਆਉਂਦੇ, ਉਹ ਵੀ ਐਮਐਲਏ ਬਣ ਗਿਆ ਏ। ਲੋਕਾਂ ਨੇ ਧੜਾ ਧੜ ਵੋਟਾਂ ਪਾਤੀਆਂ ਨੇ, ਇੱਕ ਬਦਲਾਅ ਨੂੰ ਪਾਈਆਂ, ਕੋਈ ਬੰਦਾ ਨਹੀਂ ਦੁੱਖ ਲੋਕਾਂ ਨੇ ਵੇਖਿਆ, ਕੋਈ ਬੰਦਾ ਨਹੀਂ ਇਸ ਵਾਰ ਵੇਖਿਆ। ਲੋਕਾਂ ਦੇ ਇੱਕ ਬਦਲਾਅ ਨੂੰ ਧੜਾ ਧੜ ਵੋਟਾਂ ਪਾਈਆਂ ਨੇ। ਤੇ ਮੈਂ ਵੀਰੋ ਤੇ ਭਰਾਵੋ ਇਹ ਗੱਲ ਤੁਹਾਨੂੰ ਹੁਣ ਕਹਿੰਦਾ, ਜੇ ਹੁਣ ਬਦਲਾਅ ਬਦਲਾਅ ਕਰਕੇ ਨਾ ਤੁਸੀਂ ਇਹ ਨਾ ਧੜਾ ਧੜ ਵੋਟਾਂ ਪਾ ਦਿਆ ਕਰੋ, ਤੁਸੀਂ ਕਾ ਬੰਦਾ ਵੇਖਿਆ ਕਰੋ ਵੀ ਬੰਦਾ ਕਿਹੜੇ ਲਾਇਕ ਦਾ ਹੈ, ਇਹ ਕੋਈ ਪੜ੍ਹਿਆ ਲਿਖਿਆ ਹੈ, ਇਹ ਕੁਛ ਜਾਣਦਾ ਹੈ, ਤੁਸੀਂ ਉਹਨੂੰ ਵੋਟਾਂ ਪਾਓ। ਜਦੋਂ ਆਪਾਂ ਅਨਪੜ੍ਹ ਬੰਦੇ ਬਾਨਵੇਂ ਐਮਐਲਏ ਵਿੱਚੋਂ ਚਾਰ ਪੜ੍ਹੇ ਹੋਣਗੇ, ਦੂਜੇ ਅਨਪੜ੍ਹਾਂ ਬੰਦਿਆਂ ਨੂੰ ਪਾਤੀਆਂ ਨੇ, ਤੇ ਆਪਣਾ ਹਾਲ ਵੀ ਇਹ ਹੋਣਾ ਚਾਹੀਦਾ ਸੀ। ਤੁਹਾਨੂੰ ਅਕਲ ਆ ਜਾਏਗੀ ਹੁਣ ਗਾਂਹ। ਜੇ ਤੁਸੀਂ ਹੈਗੀ ਨਾ ਤੁਹਾਨੂੰ ਅਕਲ ਆਈ, ਤੁਸੀਂ ਇਹਨਾਂ ਨੂੰ ਦਿੱਤੀਆਂ ਵੋਟਾਂ ਪਾ ਤੇ ਤੁਹਾਨੂੰ ਐਵੇਂ ਛਿੱਤਰ ਵੱਜਦੇ ਰਹਿਣਗੇ ਤੇ ਗਾਂਹ ਵੀ ਵੱਜਣਗੇ। ਪੰਜ ਸਾਲ ਤੁਹਾਨੂੰ ਪਿੰਡ ਦਾ ਸਰਪੰਚ ਹੋਵੇ, ਪਿੰਡ ਦਾ ਲੰਬਰਦਾਰ ਹੋਵੇ, ਲੀਡਰ ਹੋਵੇ, ਤੁਹਾਨੂੰ ਪੰਜ ਸਾਲ ਉਹ ਵੇਚ ਦਿੰਦਾ ਏ, ਤੇ ਪੰਜਾਂ ਸਾਲਾਂ ਬਾਅਦ ਪਹਿਲਾਂ ਉਧਰ ਵੇਚਦਾ ਏ, ਫਿਰ ਪੰਜਾਂ ਸਾਲਾਂ ਬਾਅਦ ਜਿਵੇਂ ਮਹਿੰਦਰ ਟਪੂਸੀ ਮਾਰ ਕੇ ਹੁਣ ਆ ਆਪਣੀ ਪਾਰਟੀ ਚ ਇੱਧਰ ਅਕਾਲੀ ਦਲ ਚ ਆਣਾ ਰਲਿਆ ਏ, ਉਹਨੂੰ ਆਂਹਦੇ ਮਹਿੰਦਰ ਸਿੰਘ। ਮਹਿੰਦਰ ਸਿੰਘ ਦੱਸੋ ਮੈਨੂੰ ਕਿੱਧਰ ਦਾ ਏ? ਨਹੀਂ ਉਹਦੇ ਸਿਰ ਤੇ ਵਾਲ, ਨਹੀਂ ਉਹਦੇ ਠੋਡੀ ਤੇ ਵਾਲ, ਉਹ ਮਹਿੰਦਰ ਸਿੰਘ ਕਿੱਧਰ ਦਾ ਆ? ਤੇ ਖਾਲਸਾ ਉਹਨੂੰ ਆਪਾਂ ਆਹਨੇ ਆ ਜਥੇਦਾਰ, ਜਿਹੜਾ ਜਥੇਦਾਰ ਉਹ ਹੁੰਦਾ ਜੇ ਅੰਮ੍ਰਿਤ ਛਕ ਕੇ ਪੰਜਾਂ ਕਕਾਰਾਂ ਦਾ ਪੂਰਾ ਹੋਵੇ।
ਤੇ ਇਹ ਮੈਂ ਸੋਚਣਾ ਇਹਨਾਂ ਦੀ ਗੱਲ ਆਪਣੇ ਅਕਾਲੀ ਦਲ ਵਾਲਿਆਂ ਦੀ, ਯਾਰ ਤੁਹਾਨੂੰ ਮੁੱਛ ਦਾੜੀ ਵਾਲਾ ਬੰਦਾ ਹੀ ਨਹੀਂ ਲੱਭਾ। ਤੁਸੀਂ ਕੁਛ ਨਾ ਕੁਛ ਤਾਂ ਵੀਰ ਮੇਰੇ ਸੋਚੋ। ਸੁਖਬੀਰ ਸਿੰਘ ਬਾਦਲ ਜੀ, ਉਂਝ ਤਾਂ ਤੁਸੀਂ ਆਂਦੇ ਅਸੀਂ ਜਥੇਦਾਰ ਆ, ਸਾਡੀ ਅਕਾਲੀ ਪਾਰਟੀ ਏ। ਦੱਸੋ ਯਾਰ, ਇਹੋ ਜਿਹੇ ਬੰਦੇ ਨੂੰ ਕੀ ਆਖੋਗੇ ਅਕਾਲੀ ਪਾਰਟੀ, ਜਦੋਂ ਵਿੱਚ ਸੌ ਪੱਗਾਂ ਵਾਲਾ ਆਇਆ ਤੇ ਇੱਕ ਬੰਦਾ ਘੋਨਾ ਆ। ਤੇ ਤੁਸੀਂ ਇਹੋ ਜਿਹੀਆਂ ਗੱਲਾਂ ਛੱਡ ਛਡਾ ਕੇ ਤੇ ਚੰਗੇ ਬੰਦੇ ਨੂੰ ਵੋਟਾਂ ਪਾਉਣੀਆਂ ਨੇ ਜਿਹੜਾ ਤੁਹਾਨੂੰ ਚੰਗਾ ਲੱਗਦਾ, ਵਧੀਆ ਪੜ੍ਹਿਆ ਲਿਖਿਆ। ਤੇ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡੇ ਤੋਂ ਮਾਫੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।